ਸਮੇਂ ਦੇ ਵਿਭਾਗ।
ਓਕੇ ਜੀ, ਓਕੇ ਜੀ।
ਰਹੀ ਹੈ ਕਿ ਉਹ ਕੁਝ ਵਧੀਆ ਕਰਨ, ਕਿਉਂਕਿ ਸਾਡੀ ਲੜਾਈ ਜਿਹੜੀ ਹੈ ਜੀ, ਉਹ ਬੇਰੁਜ਼ਗਾਰੀ ਦੇ ਨਾਲ ਹੈ। ਸਾਡੀ ਲੜਾਈ ਲੋਕਾਂ ਨੂੰ ਲੋਕਾਂ ਦੇ ਹੱਕ ਦਿਵਾਉਣ ਦੇ ਨਾਲ ਹੈ। ਤੇ ਤੁਸੀਂ ਪ੍ਰਿੰਸੀਪਲ ਮੈਮ, ਟੀਚਰ ਸਾਹਿਬਾਨ ਬਹੁਤ ਵਧੀਆ ਐਫਰਟਸ ਕੀਤੇ ਨੇ। ਤੁਸੀਂ ਸਾਰੇ ਵੇਖੋ ਜੀ ਵਧਾਈ ਦੇ ਪਾਤਰ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।
ਲਕਸ਼ਦੀਪ ਕੌਰ। ਮੈਂ Government Girls Senior Secondary School of Eminence, ਕਿਲਾ ਮੰਡੀ ਕੈਂਪਸ, ਬਟਾਲਾ ਸਕੂਲ ਪੜ੍ਹਦੀ ਹਾਂ। ਸਾਡੇ ਖਾਣ ਦੇ ਲਈ ਉਦਘਾਟਨ ਕੀਤਾ ਗਿਆ। ਇਹ ਸ਼ੈਰੀ ਕਲਸੀ ਦੀ ਵਾਈਫ ਨੇ ਓਪਨਿੰਗ ਕੀਤੀ ਹੋਈ ਇਹਦੀ। ਇਹ ਬਿਲਕੁਲ ਜਿਸ ਤਰ੍ਹਾਂ ਅਸੀਂ ਘਰ ਖਾਣਾ ਖਾਂਦੇ, ਉਸ ਤਰ੍ਹਾਂ ਹੀ ਲੱਗਿਆ। ਇਹ ਬਹੁਤ ਵਧੀਆ ਸੀ। ਪੱਖੇ ਥੱਲੇ ਬੈਠ ਕੇ ਖਾਣਾ ਖਾਧਾ ਨੂੰ ਬਹੁਤ ਹੀ ਵਧੀਆ ਲੱਗਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਕਿ ਸਾਡੇ ਲਈ ਇਹਨਾਂ ਨੇ ਇਹ ਉਦਘਾਟਨ ਕੀਤਾ। ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਾ।
ਜੀ।
ਮੈਂ principal Balwinder Kaur, school of eminence. ਅੱਜ ਬਹੁਤ ਹੀ ਵਧੀਆ ਲੱਗ ਰਿਹਾ ਸੀ ਕਿ ਅਸੀਂ ਮਿਡਲ ਕੈਂਪਸ ਦੇ ਵਿੱਚ, ਜਿੱਥੇ ਕਿ ਸਾਡੇ ਕੋਲ ਛੇਵੀਂ ਤੋਂ ਅੱਠਵੀਂ ਦੇ ਬੱਚੇ ਪੜ੍ਹਦੇ ਹਨ, ਉਹਨਾਂ ਲਈ ਅਸੀਂ ਜੋ ਇੱਕ ਮਿਡ ਡੇ ਹਾਲ ਜਿਹੜਾ ਸੀਗਾ ਉਹ ਬਣਾਇਆ ਸੀਗਾ ਤੇ ਉਸ ਦਾ ਅੱਜ ਅਸੀਂ ਉਦਘਾਟਨ ਅ, ਸਾਡੇ ਬਹੁਤ ਹੀ ਸਤਿਕਾਰ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਧਰਮ ਪਤਨੀ ਮੈਡਮ ਰਾਜਵੀਰ ਕੌਰ ਦੇ ਕਰ ਕਮਲਾਂ ਤੋਂ ਕਰਾਇਆ ਗਿਆ। ਅੱਜ ਸਾਡੇ S M C committee members, chairman, school staff ਤੇ ਬੱਚੇ ਬਹੁਤ ਹੀ ਉਤਸ਼ਾਹਿਤ ਮਹਿਸੂਸ ਹੋ ਰਹੇ ਨੇ, ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਦੇ ਉੱਪਰ ਬੈਠ ਕੇ ਖਾਣਾ ਖਾਣ ਦਾ ਜਿਹੜਾ ਆ ਉਹ ਮੌਕਾ ਮਿਲੇਗਾ। ਬੜੇ ਚਿਰਾਂ ਤੋਂ ਇਹ ਅਸੀਂ ਆਸ ਲਗਾਈ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ, ਜੋ ਕਿ ਬਹਿਣ ਦੀ ਦਿੱਕਤ ਸੀ ਜਗ੍ਹਾ ਦੀ, ਬਾਰਿਸ਼ ਵਿੱਚ ਵੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਸੀ ਖਾਣਾ ਖਾਣ ਲਈ, ਉਹਨਾਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਫਰਨਿਸ਼ਡ ਜਿਹੜਾ ਇੱਕ ਹੈ ਅਸੀਂ ਉਹ ਮਿਡ ਡੇ ਹਾਲ ਜਿਹੜਾ ਬਣਾਇਆ, ਜਿਸ ਦੀ ਅੱਜ ਉਦਘਾਟਨ ਜਿਹੜਾ ਉਹ ਕੀਤਾ ਗਿਆ। ਤਕਰੀਬਨ ਸੌ ਸਾਲ ਪੁਰਾਣਾ ਇਹ ਸਕੂਲ ਹੈ ਜੀ ਔਰ ਇਹਦੇ ਵਿੱਚ ਇੱਕ ਮੌਸਕ ਹੈ ਜਿਹੜੀ ਕਿ ਹੈਰੀਟੇਜ ਹੈਗੀ ਹੈ ਜੀ। ਸੋ ਸਮੇਂ-ਸਮੇਂ ਤੇ ਅ, ਜਿਹੜੀਆਂ ਇਹਦੇ ਵਿੱਚ ਕੁਝ ਤਬਦੀਲੀਆਂ ਹੁੰਦੀਆਂ ਗਈਆਂ, ਪਰ ਜਦੋਂ ਤੋਂ ਮੈਂ ਇਸ ਸਕੂਲ ਦਾ ਚਾਰਜ ਸੰਭਾਲਿਆ, ਕਿਉਂਕਿ ਇਹ ਦੋ ਕੈਂਪਸ ਦੇ ਵਿੱਚ ਚੱਲ ਰਿਹਾ ਹੈ, ਇੱਕ ਜਿਹੜਾ ਨੌਵੀਂ ਤੋਂ ਬਾਰ੍ਹਵੀਂ ਕੈਂਪਸ ਹੈ ਉਹ ਧਰਮਪੁਰਾ ਕਲੋਨੀ ਹੈ ਔਰ ਇਹ ਸਾਡਾ ਕੋਲ ਮਿਡਲ ਵਿੰਗ ਹੈ ਕਿਲਾ ਮੰਡੀ, ਜਿਹੜਾ ਕਿ ਛੇਵੀਂ ਤੋਂ ਅੱਠਵੀਂ ਚੱਲ ਰਿਹਾ ਹੈ। ਔਰ ਇੱਥੇ ਸਾਡੇ ਕੋਲ ਬਹੁਤ ਵਧੀਆ ਬੱਚੇ ਨੇ। ਤਕਰੀਬਨ ਹਰ ਸਾਲ ਬੱਚਿਆਂ ਦੀ ਗਿਣਤੀ ਜਿਹੜੀ ਹੈ ਢਾਈ ਸੌ ਤਿੰਨ ਸੌ ਤੱਕ ਸਾਡੇ ਕੋਲ ਇਹ ਤਿੰਨਾਂ ਕਲਾਸਾਂ ਦੀ ਗਿਣਤੀ ਹੁੰਦੀ ਹੈ। ਔਰ ਇਹ ਇੱਕ ਸਾਡਾ ਫੀਡਰ ਸਕੂਲ ਵੀ ਹੈ ਕਿ ਇਹ ਸਾ- ਸਾਰੇ ਬੱਚੇ ਜਿਹੜੇ ਨੇ ਸਾਡੇ ਕੋਲੇ ਅ, ਨਵੀਂ ਕਲਾਸ ਦੇ ਵਿੱਚ ਜਿਹੜੇ ਬੱਚੇ ਜਾ ਕੇ ਐਡਮਿਸ਼ਨ ਲੈਂਦੇ ਨੇ ਤੇ ਬੱਚੇ ਅੱਜ ਬਹੁਤ ਖੁਸ਼ ਹੈ ਕਿ ਉਹਨਾਂ ਨੂੰ ਇੱਕ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਵਧੀਆ ਖਾਣਾ ਖਾਣ ਦਾ ਮੌਕਾ ਮਿਲੇਗਾ। ਬਹੁਤ ਵਧੀਆ ਉਪਰਾਲਾ ਹੈ ਜੀ। ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ ਜੀ, ਬੱਚੇ ਫਿਊਚਰ ਨੇ ਸਮਾਜ ਦਾ। ਜੇ ਅਸੀਂ ਇਹਨਾਂ ਦੇ ਪੜ੍ਹਾਈ ਦੇ ਨਾਲ ਨਾਲ ਇਹਨਾਂ ਦੇ ਖਾਣ ਪੀਣ ਵੱਲ- ਵੱਲ ਵੀ ਧਿਆਨ ਦੇਵਾਂਗੇ ਤੇ ਬੱਚੇ ਜਿਹੜੇ ਨੇ ਫਿਜ਼ੀਕਲੀ ਤੇ ਮੈਂਟਲੀ ਜਿਹੜੇ ਨੇ ਉਹ ਵਧੀਆ ਬੱਚੇ ਗਰੋਨ ਅਪ ਹੋਣਗੇ। ਸੋ ਸਰਕਾਰਾਂ ਸਮੇਂ-ਸਮੇਂ ਤੇ, ਸਾਡਾ ਮਹਿਕਮਾ ਵੀ ਬਹੁਤ ਹੀ ਸੁਹਿਰਦ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਤੇ ਬੱਚਿਆਂ ਦੇ ਖਾਣ ਪੀਣ ਨੂੰ ਲੈ ਕੇ। ਅੱਠਵੀਂ ਤੱਕ ਸਾਡੇ ਕੋਲ ਜਿਸ ਤਰ੍ਹਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕਿ ਸਾਰਾ ਕੁਝ ਜਿਹੜਾ ਬੱਚਿਆਂ ਦਾ ਉਹ ਫ੍ਰੀ ਹੈ, ਫ੍ਰੀ ਐਜੂਕੇਸ਼ਨ ਹੈਗੀ ਆ, ਔਰ ਇਹ ਬੱਚੇ ਜਿਹੜੇ ਇਹਨਾਂ ਨੂੰ ਮੁਫਤ ਕਿਤਾਬਾਂ ਔਰ ਵਰਦੀਆਂ, ਮਿਡ ਡੇ ਮੀਲ ਔਰ ਨਾਲ ਦੀ ਨਾਲ ਜਿਹੜੇ ਬੈਨੀਫੀਸ਼ਰੀ ਬੱਚੇ ਆ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਕਾਲਰਸ਼ਿਪ ਵੀ ਜਿਹੜੇ ਆ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ।